ਓ ਬਾਈ, ਓ ਬਾਈ, ਮੈਟਰੋ ਸਾਰਾ ਕੁਛ ਹੀ ਆ ਵੇਖੋ। ਬਾਕੀ ਚਲੋ ਆ ਜਾਓ ਆਪਣੇ ਫੈਮਿਲੀ ਭਰਾ ਤੇ ਉਹਦੀ ਘਰ ਦੀ। ਤੇ ਚਲੋ ਆਪਾਂ ਚੜਾਉਂਦੇ ਸਾਰਿਆਂ ਨੂੰ ਹੁਣ ਤੇ ਜੇ ਆ ਜਾਓ ਸਾਰਾ। ਹਜੇ ਨਹੀਂ ਹੋਈ ਲਾਈਵ ਨਾਲ ਅਟੈਚ ਨਹੀਂ ਹੋਏ ਹਜੇ, ਹਜੇ ਜਾਊਗਾ ਗਾਂਹ ਗਾਂਹ ਤੇ ਫਿਰ ਹੋਣੇ।
ਨਹੀਂ ਨਹੀਂ
ਆ ਜੋ ਇੱਕ ਬਾਂਦਰ, ਜਿਹੜਾ ਬਾਂਦਰਾਂ ਦੀ ਪ੍ਰਜਾਤੀ ਨਹੀਂ ਆਈ ਆਪਣੇ ਵਿੱਚ, ਤੇ ਉਹਨਾਂ ਤੋਂ ਇਹ ਹੋਇਆ ਗਾਂਹ ਗਾਂਹ ਬਣਦਾ ਬਣਦਾ ਤੇ ਇਹੋ ਜਿਹਾ ਬਣ ਗਿਆ ਜੋ, ਇਹੋ ਜਿਹਾ ਗਾਂਹ ਗਾਂਹ ਬਣਦਾ ਬਣਦਾ ਇੱਥੋਂ ਇੱਥੋਂ ਤੱਕ ਆ ਗਿਆ, ਵੇਖ ਲਓ।
ਤਾਂ ਇਹ ਜੀ ਬੋਟੀ ਥੱਲੇ ਲੱਗਾ ਆ ਨਾ ਜਿਹੜਾ ਆ ਜਿਹੜਾ ਤੁਹਾਡਾ ਯੂਟਿਊਬਰ ਆ ਹਨਾ, ਇਹ ਐਨ ਆਪਣੀ ਬੋਟੀ ਥੱਲੇ ਲੱਗਾ ਆ। ਇੱਕ ਥੱਲੇ ਲੱਗਣਾ ਹੁੰਦਾ, ਇਹ ਥੱਲੇ ਲੱਗ ਕੇ ਇਹ ਟੋਆ ਪੱਟ ਕੇ ਥੱਲੇ ਬ- ਦੱਬ ਕੇ ਇਹਦੇ ਉੱਤੇ ਟੈਲਾਂ ਲਾ ਦਿੰਦੀ ਬੋਟੀ ਨੂੰ।
ਇੱਕ ਆ ਜੋ, ਇੱਕ ਆ ਜੋ ਵੇਖੋ, ਟੈਲਾਂ ਲਾਤੀਆਂ, ਵੇਖੋ ਬੰਦੇ ਵੱਲ ਆ ਜੋ। ਇਹਨੂੰ ਆਂਦੇ ਨਾ ਇੱਕ ਮਹਾਨ ਹਸਤੀ, ਇਹ ਉਹ ਵਾਲੀ ਆ ਵੱਡੀ, ਦੇਖੋ ਹੈ।
ਕਾਹਦਾ ਕਹਿਣਾ ਉਹਨਾਂ ਨੂੰ? ਨਹੀਂ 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 ਭਰਾਵਾ, ਰਹਿਣ ਦੇ ਸਾਲਿਆ। ਉਹ ਨਵੀਆਂ ਵਧੀਆ ਲੈਵਲ ਦੀਆਂ ਚਾਹੀਦੀਆਂ।
ਬਾਕੀ ਆ ਜਾਓ ਸਾਰੇ।
ਹੱਥ ਇਹ ਨਹੀਂ ਗਿਆ ਉਹ ਲਾ
ਬਾਕੀ ਇੱਧਰ ਆ ਹਵਾਈ ਜਹਾਜ਼, ਇੱਧਰ ਪਿੱਛੇ ਆ, ਤੇ ਆ ਟੈਕਸੀ ਸਟੈਂਡ ਜਿੱਥੇ ਆਪਾਂ ਆ ਕੇ ਲਾਈ ਦਾ ਬੰਦੇ ਨੂੰ ਅੰਦਰ ਬਾਹਰ ਸਮਾਨ ਸਮੂਨ ਲਾਉਣਾ ਹੋਵੇ ਤੇ ਟਾਈਮਿੰਗ ਦਿੰਦੇ ਜਿੱਥੇ ਗੱਡੀ ਆਪਾਂ ਪਾਰਕ। ਬਈ ਆਪਾਂ ਬੱਸ 'ਚ ਵੜ ਗਏ ਜੇ ਮੈਟਰੋ। ਆਹ ਵੇਖੋ, ਆਹ ਚਿੰਪਾਂਜੀ ਬਹਿ ਗਿਆ ਆਪਣਾ, ਇਹਨੂੰ ਚਿੰਪਾਂਜੀ ਆਹ ਕੋਈ ਨੀ, ਮੈਂ ਚਿੰਪਾਂਜੀ ਨਹੀਂ ਆਂਦੇ ਜਿਹਨੂੰ ਸਾਡਾ ਚਿੰਪਾਂਜੀ ਆਂਦੇ ਆ, ਉਹ ਆਹ ਵਾਲਾ ਆ। ਵੇਖੋ, ਸਤਿ ਸ੍ਰੀ ਅਕਾਲ ਤੁਹਾਨੂੰ ਡਿਆ ਬਣਾਉਣੇ ਨੂੰ ਸਿਖਾਇਆ, ਸਾਰਾ ਕੁਛ ਹੀ ਸਿਖਾਇਆ ਗਿਆ ਇਹਨੂੰ।
ਇਹਨਾਂ ਨੂੰ ਕਹੋ। ਭਰਾਵਾ, ਕੋਈ ਦੇਖਦਾ ਤਾਂ ਹੈ ਨਹੀਂ,
ਓਏ ਮੈਂ ਸਾਲਿਆ ਵਜੋਂ ਉਹ ਪਾ ਦੇਣੀ ਆ, ਉਹ ਬਾਅਦ 'ਚ ਮੈਂ ਉਹ ਪਾ ਦੇਣੀ ਆ ਬਲੌਗ ਸਾਲਿਆ ਲੈਣ ਆ।
ਕੋਈ ਦੇਖਦਾ ਤਾਂ ਨਹੀਂ।
ਓਏ ਟਾਈਮਿੰਗ ਹੁੰਦੀ ਆ, ਉਦੋਂ ਮੈਂ ਉਹ ਬਲੌਗ ਬਣਾਉਣ ਨੂੰ ਪਾਉਣ ਡਿਆ। ਤੇ ਆਹ ਵੇਖੋ ਬਈ, ਚੱਲੇ ਜੋ ਅਸੀਂ। ਆ ਬਾਂਦਰ ਦੀ ਵਜ੍ਹਾ ਨਾਲ ਸਾਨੂੰ airport ਤੋਂ ਕੱਢ ਦਿੱਤਾ ਗਿਆ। ਆਹ ਵੇਖੋ, ਹਰਕਤਾਂ ਵੀ ਤੁਹਾਨੂੰ ਪਤਾ ਲੱਗ ਹੀ ਗਈਆਂ। ਆ ਇੱਧਰ ਵੀ ਜੋ airport ਆ ਕਰੇ ਬੈਠੇ, ਕੁਝ ਖਾ ਪੀ ਆਈਏ ਤੇ ਫਿਰ ਕਰਦੇ ਚਲੋ।
पीछे आ जाओ भैया, पीछे पीछे खाली पड़ी है।
ਪੱਗ ਟਾਈਪ ਬੰਨਣਾ ਪੈਣਾ ਪਰਨਾ। ਨਹੀਂ ਨਹੀਂ, ਉਹ ਚੱਲ ਜਾਂਦਾ ਵਾ। ਗੋਲੀ ਪੱਗ ਚੱਲਦੀ।
पीछे आ जाओ, पीछे पीछे खाली पड़ी है।
ਨਿਸ਼ਾਨ ਮਿਲ ਗਿਆ, ਨਿਸ਼ਾਨ ਮਿਲ ਗਿਆ।
ਵੀ ਜੇ ਚਿੰਪਾਂਜੀ ਸਾਡਾ ਬੈਠਾ ਜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੇਂਦਾ ਨਹੀਂ, ਮੈਂ ਵਲੌਗ ਬਣਾ ਇੱਥੇ ਨਹੀਂ ਕੋਈ ਵੇਖਣ ਦਾ। ਉਹ ਮੈਂ ਆਹ ਵਲੌਗ ਕੱਟ ਕੇ ਨਾ ਇਦਾਂ ਪਰਪਲ ਬਣਾ ਦੇਣਾ ਉੱਪਰ ਸਾਰਾ ਹੀ। ਆਵੇ ਤਿੰਨ ਚਾਰ ਹੈਗੇ ਆ।
ਬੇਇੱਜ਼ਤੀ ਕਰਾਉਣ ਡਿਆ, ਜ਼ੀਰੋ ਜਣਾ ਦੇਖਦਾ।
ਕੰਜਰ ਦਾ ਜੇ ਮੈਂ ਸ਼ੇਅਰ ਕਰਤਾ ਤੇ ਫਿਰ ਵੇਖਣ ਲੱਗ ਪੈਣੇ ਆ।
ਇਹ ਕੀ ਗੱਲ ਹੋਈ ਜੇ ਮੈਂ ਸ਼ੇਅਰ ਕਰਤਾ?
ਉਹ ਨਹੀਂ ਹੈਗਾ ਸਾਲਿਆ, ਇਸ ਟਾਈਮ ਕੋਈ ਨਹੀਂ ਹੋਣਾ ਲੀਗਲ ਤੌਰ ਤੇ।
ਉਦਾਂ ਤਾਂ ਭਾਜੀ।
ਵੇਖ ਲਓ, ਤੁਸੀਂ ਵੇਖਣ ਨਹੀਂ ਡੇ ਤੇ ਮੈਨੂੰ ਮੇਰੀ ਬੇਇੱਜ਼ਤੀ ਕਰਨ ਡੇ ਸਾਰੇ ਆ ਵੇਖੋ।
ਕਹਿ ਚੱਲ ਕੋਈ ਚੱਲ ਗਏ ਆ।
ਨਹੀਂ ਨਹੀਂ, ਉਹ ਮੈਂ ਪ੍ਰੋਪਰ ਨਹੀਂ ਨਾ।
ਹੁਣ ਕੀ ਹੋ ਗਿਆ?
ਹੁਣ ਆਂਦੇ ਉੱਧਰ ਜਾ ਕੇ ਖਾਈ।
ਕੀ ਹੋ ਗਿਆ?
ਟਰਮੀਨਲ ਵਨ ਇਹ airport ਚ ਘੁੰਮਦੇ ਹੀ ਵੀਹ ਮਿੰਟ ਲੱਗ ਗਏ ਆ ਤੇ। ਦਿੱਲੀ airport. ਉਹ ਵੀ ਯਾਰ ਉੱਤੇ ਬੜਾ ਕੁਛ ਹੀ ਆ ਉਧਰ। ਉਹ ਉਹ ਉੱਤੇ ਬੜਾ ਕੁਛ। ਸਾਲਾ ਪੈਰ ਪੀੜ ਹੋਣ ਡੇ ਸੀ।
ਕੁੜੀ ਲਿਆਵਾ ਤਾਂ ਬੰਦੇ ਨੇ ਖਾਣ ਡਿਆ ਭੈਣ ਦਾ ਇੰਨਾ ਤੇਰੀ ਲੰਨ ਦੇਣੀ ਆ ਭੌ ਭੈਣ। ਉਹ ਰਹਿਣੇ ਨੂੰ ਮੈਂ ਨੀ ਰੋਟੀ ਖਾ ਲਈ, ਤੁਸੀਂ ਖਾ ਲਓ ਕੋ ਖਾਣਾ ਵਾ। ਹਾਂ ਚੋਦ।
ਕੀ ਗੱਲ ਕੀ ਆ?
ਐਵੇਂ ਸਾਲਿਆਂ ਨੇ ਤੰਗ ਕੀਤਾ ਆ।
ਕੀ ਤੰਗ ਕੀਤਾ ਤੈਨੂੰ?
ਪਤਾ ਨੀ ਕਿੱਥੇ ਰੋਟੀ ਖਿਲਾਉਣ ਲੈ ਆਏ ਆ ਭੈਣ ਦੇ ਲੌੜੇ। ਉਹਨੇ ਵੀ ਉੱਥੇ ਮੈਗੀ ਖਾ ਲਾਂਦੇ।
ਮੈਗੀ ਨਹੀਂ ਹੁੰਦੀ, ਮੈਗੀ ਹੁੰਦੀ ਆ। ਹੈਂ?
ਆਹ ਬੰਦੇ ਅੱਜ ਪਤਾ ਨੀ ਕਿਹੜੀ ਰੋਟੀ ਲੱਭਣ ਡਏ ਆ ਇਹ।
ਮੇਰਾ ਕੀ ਲੱਭਣ ਡਿਆ ਸਾਲਾ।
वो वाली नहीं है, वो वाली है।
ਉੱਥੇ ਨੱਬੇ ਦੀ ਬੋਤਲ ਪਾਣੀ ਦੀ।
ਉਹ ਮੈਂ ਥੋੜ੍ਹਾ ਲੈ ਕੇ ਗਿਆ। ਆ ਬੰਦਾ ਨਾ ਆ ਕੇ ਫੋਨ ਚ ਤੁਲਿਆ ਸਾਡੇ ਨਾਲ।